ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਨੇ ਵਿੱਤ ਮੰਤਰੀ ਹਰਪਾਲ ਚੀਮਾ ਤੇ ਹਰ ਡਿਸਟਿਲਰੀ ਵਾਲੇ ਤੋਂ ਸਵਾ ਕਰੋੜ ਜਾਂ ਡੇਢ ਕਰੋੜ ਰੁਪਏ ਲੈਣ ਦਾ ਦੋਸ਼ ਲਾਇਆ, ਰਿਸ਼ਵਤ ਲੈਣ ਦੇ ਦੋਸ਼ ਲਾਏ, ਲੇਕਿਨ ਕਿਸੇ ਨੇ ਵੀ ਅੱਖ ਨਹੀਂ ਝਪਕੀ। ਸਪੀਕਰ ਵੱਲੋਂ ਜਾਂ ਕਿਸੇ ਹੋਰ ਪਾਰਟੀ ਦੇ ਐਮਐਲਏ ਵੱਲੋਂ ਇਸ ਦੇ ਉੱਪਰ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਗਿਆ, ਕੋਈ ਸਬੂਤ ਨਹੀਂ ਮੰਗੇ ਗਏ, ਕਿਸੇ ਜਾਂਚ ਦੀ ਗੱਲ ਨਹੀਂ ਕੀਤੀ ਗਈ। ਮਾਮਲਾ ਐਵੇਂ ਹੀ ਆਇਆ ਗਿਆ ਹੋ ਗਿਆ। ਇੱਥੋਂ ਤੱਕ ਕਿ ਰਾਣਾ ਗੁਰਜੀਤ ਸਿੰਘ, ਜੋ ਕਿ ਉਸ ਸਦਨ ਦੇ ਵਿੱਚ ਮੌਜੂਦ ਸੀ, ਕਾਂਗਰਸ ਪਾਰਟੀ ਦੇ ਐਮਐਲਏ ਨੇ, ਤੇ ਜਿਨ੍ਹਾਂ ਵੱਲੋਂ ਇਹ ਬਿਆਨ ਵੀ ਦਿੱਤਾ ਗਿਆ, ਪ੍ਰਤਾਪ ਬਾਜਵਾ ਨੂੰ ਇਹ ਕਿਹਾ ਗਿਆ ਕਿ ਯਾਰ ਤੂੰ ਮੈਨੂੰ ਫਸਾਏਂਗਾ, ਸਾਰੇ ਹੁਣ ਮੇਰੇ ਦੁਆਲੇ ਹੋ ਜਾਣਗੇ। ਇਸ ਬਿਆਨ ਦੇਣ ਤੋਂ ਬਾਅਦ ਵੀ ਸਪੀਕਰ ਨੇ ਉਹਨਾਂ ਤੋਂ ਇਹ ਪੁੱਛਣਾ ਜ਼ਰੂਰੀ ਨਹੀਂ ਸਮਝਿਆ ਕਿ ਰਾਣਾ ਸਾਹਿਬ, ਤੁਸੀਂ ਤਾਂ ਡਿਸਟਿਲਰੀ ਚਲਾਉਂਦੇ ਹੋ, ਤੁਸੀਂ ਦੱਸੋ ਕਿ ਕੀ ਵਿੱਤ ਮੰਤਰੀ ਨੇ ਜਾਂ ਹਰਪਾਲ ਚੀਮਾ ਨੇ ਤੁਹਾਡੇ ਤੋਂ ਪੈਸੇ ਮੰਗੇ ਹਨ, ਕੀ ਤੁਸੀਂ ਕਰੋੜ ਰੁਪਇਆ ਇਹਨਾਂ ਨੂੰ ਦਿੱਤਾ ਹੈ, ਰਿਸ਼ਵਤ ਦਿੱਤੀ ਹੈ? ਇਸ ਗੱਲ ਦਾ ਫੈਸਲਾ ਉੱਥੇ ਹੀ ਹੋ ਸਕਦਾ ਸੀ। ਬਿਨਾਂ ਕਿਸੇ ਸਬੂਤਾਂ ਤੋਂ ਇੱਕ ਐਮਐਲਏ ਤੋਂ ਸਿਰਫ ਪ੍ਰਸ਼ਨ ਪੁੱਛ ਕੇ ਹੀ ਇਸ ਇਸ ਗੱਲ ਦਾ ਨਿਤਾਰਾ ਕੀਤਾ ਜਾ ਸਕਦਾ ਸੀ, ਪਰ ਇੰਨਾ ਵੀ ਜ਼ਰੂਰੀ ਨਹੀਂ ਸਮਝਿਆ ਗਿਆ। ਨਾ ਹੀ ਸਪੀਕਰ ਨੇ ਪ੍ਰਸ਼ਨ ਪੁੱਛਿਆ, ਨਾ ਹੀ ਕਿਸੇ ਹੋਰ ਐਮਐਲਏ ਨੇ ਇਸ ਗੱਲ ਨੂੰ ਅੱਗੇ ਵਧਾਇਆ। ਗੱਲ ਉੱਥੇ ਹੀ ਸ਼ਾਂਤ ਹੋ ਗਈ, ਆਈ ਗਈ ਹੋ ਗਈ, ਜੋ ਕਿ ਹੋਣੀ ਨਹੀਂ ਚਾਹੀਦੀ ਸੀ।